ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤਾਂ ਸਵਾਗਤ ਹੈ ਤੁਹਾਡਾ ਸਾਡੇ YouTube channel Punjab Aspirant ਤੇ। ਅੱਜ ਦੀ ਵੀਡੀਓ ਸਾਡਾ ਮੁੱਖ ਟੌਪਿਕ ਹੈ Punjab GK, ਜਿਸ ਵਿੱਚ ਅਸੀਂ ਮੁੱਖ ਤੌਰ ਤੇ ਗੱਲ ਕਰਾਂਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ। ਜੇ ਤੁਸੀਂ ਤਿਆਰੀ ਕਰ ਰਹੇ ਹੋ Punjab Police, ਨਾਇਬ ਤਹਿਸੀਲਦਾਰ, ਸੀਨੀਅਰ ਅਸਿਸਟੈਂਟ, ਪਟਵਾਰੀ, ਜੇਲ੍ਹ ਵਾਰਡਰ ਜਾਂ ਪੰਜਾਬ ਦੇ ਹੋਰ ਕਿਸੇ ਵੀ ਐਗਜ਼ਾਮ ਦੀ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਮਹੱਤਵਪੂਰਨ ਰਹੇਗੀ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਣਾ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ ਫਿਰ ਸ਼ੁਰੂ ਕਰਦੇ ਹਾਂ। ਤਾਂ ਸ਼ੁਰੂ ਕਰਦੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਰਿਵਾਰਕ ਪਿਛੋਕੜ ਅਤੇ ਜਨਮ ਬਾਰੇ। ਸ਼੍ਰੀ ਗੁਰੂ ਨਾਨਕ ਦੇਵ ਜੀ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਹੋਇਆ। ਇਹਨਾਂ ਦਾ ਜਨਮ ਸਥਾਨ ਰਾਏਭੋਇ ਦੀ ਤਲਵੰਡੀ, ਜਿਸ ਨੂੰ ਅੱਜਕੱਲ੍ਹ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਪਾਕਿਸਤਾਨ ਵਿੱਚ ਹੈ। ਪਿਤਾ ਜੀ ਦਾ ਨਾਮ ਮਹਿਤਾ ਕਾਲੂ ਜੀ, ਜੋ ਕਿ ਪੇਸ਼ੇ ਤੋਂ ਪਟਵਾਰੀ ਸਨ, ਅਤੇ ਮਾਤਾ ਨਾਮ ਮਾਤਾ ਤ੍ਰਿਪਤਾ ਦੇਵੀ। ਭੈਣ ਬੀਬੀ ਨਾਨਕੀ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਜਨਮ ਇੱਕ ਐਸੇ ਸਮੇਂ ਵਿੱਚ ਹੋਇਆ ਜਦੋਂ ਭਾਰਤ ਦੇ ਵਿੱਚ ਧਾਰਮਿਕ ਅੰਧ ਵਿਸ਼ਵਾਸ, ਜਾਤ ਪਾਤ, ਮੂਰਤੀ ਪੂਜਾ, ਧਾਰਮਿਕ ਭੇਦਭਾਵ ਅਤੇ ਸਮਾਜਿਕ ਅਸਮਾਨਤਾ ਦਾ ਰਾਜ ਸੀ। ਤਾਂ ਅਗਲੀ ਗੱਲ ਕਰਦੇ ਹਾਂ ਬਚਪਨ ਅਤੇ ਵਿੱਦਿਆ ਬਾਰੇ। ਸ਼੍ਰੀ ਗੁਰੂ ਨਾਨਕ ਦੇਵ ਜੀ ਬਚਪਨ ਤੋਂ ਹੀ ਅਲੌਕਿਕ ਬੁੱਧੀ ਅਤੇ ਅਧਿਆਤਮਿਕ ਰੁਝਾਨ ਵਾਲੇ ਵਿਅਕਤੀ ਸਨ। ਛੋਟੀ ਉਮਰ ਵਿੱਚ ਇਹਨਾਂ ਨੇ ਗੁਰਮੁਖੀ ਅਤੇ ਸੰਸਕ੍ਰਿਤ ਪੰਡਤ ਗੋਪਾਲ ਤੋਂ ਸਿੱਖੀ ਅਤੇ ਫਾਰਸੀ ਮੁੱਲਾ ਕਾਜੀ ਤੋਂ ਸਿੱਖੀ। ਬਚਪਨ ਦੀ ਘਟਨਾਵਾਂ ਜਿਵੇਂ ਸੱਪ ਦੀ ਛਾਂ, ਜਦੋਂ ਗੁਰੂ ਜੀ ਖੇਤ ਵਿੱਚ ਸੁੱਤੇ ਸਨ ਤਾਂ ਸੱਪ ਉਹਨਾਂ ਦੇ ਛਾਂ ਕਰਦੇ ਸਨ, ਤਾਂ ਇਹ ਦੇਖ ਕੇ ਲੋਕ ਇਹਨਾਂ ਤੋਂ ਬਹੁਤ ਹੈਰਾਨ ਹੁੰਦੇ ਸਨ। ਪੜ੍ਹਾਈ ਦੌਰਾਨ ਹੀ ਗੁਰੂ ਜੀ ਦਾ ਧਾਰਮਿਕ ਗ੍ਰੰਥਾਂ ਦੀ ਗਹਿਰਾਈ ਨੂੰ ਸਮਝਣ ਲੱਗ ਪਏ ਅਤੇ ਕਈ ਵਾਰੀ ਆਪਣੇ ਅਧਿਆਪਕਾਂ ਤੋਂ ਵੱਧ ਗਿਆਨ ਵਾਲੇ ਸਵਾਲ ਪੁੱਛਦੇ ਸਨ। ਅਗਲੀ ਗੱਲ ਕਰਦੇ ਹਾਂ ਵਿਆਹ ਅਤੇ ਪਰਿਵਾਰਕ ਜੀਵਨ ਬਾਰੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਚੌਦਾਂ ਸੌ ਸਤਾਸੀ ਵਿੱਚ ਮਾਤਾ ਸੁਲੱਖਣੀ ਜੀ ਨਾਲ ਹੋਇਆ, ਜਿਸ ਦੇ ਪਿਤਾ ਦਾ ਨਾਮ ਮੂਲਚੰਦ ਸੀ, ਜੋ ਕਿ ਬਟਾਲਾ ਗੁਰਦਾਸਪੁਰ ਦੇ ਵਾਸੀ ਸਨ। ਇਹਨਾਂ ਦੇ ਦੋ ਬੱਚੇ ਸਨ, ਸ਼੍ਰੀ ਚੰਦ ਅਤੇ ਲਖਮੀ ਦਾਸ। ਵਿਆਹ ਦੇ ਬਾਵਜੂਦ ਸ਼੍ਰੀ ਗੁਰੂ ਨਾਨਕ ਦੇਵ ਜੀ ਹਮੇਸ਼ਾ ਅਧਿਆਤਮਿਕ ਅਤੇ ਸਮਾਜਿਕ ਸੁਧਾਰ ਵੱਲ ਰਹੇ। ਅਗਲਾ ਹੈ ਸੁਲਤਾਨਪੁਰ ਲੋਧੀ ਅਤੇ ਅਧਿਆਤਮਿਕ ਜਾਗਰਣ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਾਲੇ ਜੈਰਾਮ ਦੀ ਸਿਫਾਰਿਸ਼ ਨਾਲ ਸੁਲਤਾਨਪੁਰ ਲੋਧੀ ਵਿੱਚ ਨੌਕਰੀ ਕੀਤੀ। ਇੱਥੇ ਹੀ ਗੁਰੂ ਜੀ ਨੇ ਭਾਈ ਮਰਦਾਨੇ ਜੀ ਨਾਲ ਮਿਲ ਕੇ ਕੀਰਤਨ ਦੀ ਪ੍ਰਥਾ ਸ਼ੁਰੂ ਕੀਤੀ। ਇੱਕ ਦਿਨ ਚੌਦਾਂ ਸੌ ਨੜਿਨਵੇਂ ਵਿੱਚ ਕਾਲੀ ਬੇਈ ਨਦੀ ਵਿੱਚ ਇਸ਼ਨਾਨ ਕਰਨ ਗਏ ਅਤੇ ਤਿੰਨ ਦਿਨ ਉੱਥੇ ਅਲੋਪ ਰਹੇ। ਵਾਪਿਸ ਆ ਕੇ ਪਹਿਲਾਂ ਨੇ ਬਚਨ ਕੀਤਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਧਰਮਾਂ ਤੋਂ ਉੱਪਰ ਮਨੁੱਖਤਾ ਦਾ ਸੁਨੇਹਾ। ਅਗਲਾ ਹੈ ਚਾਰ ਉਦਾਸੀਆਂ ਬਾਰੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਸਿਰਫ ਚਾਰ ਉਦਾਸੀਆਂ ਕਰੀਆਂ, ਜਿਸ ਵਿੱਚ ਇਹਨਾਂ ਨੇ ਚਾਲੀ ਹਜ਼ਾਰ ਕਿਲੋਮੀਟਰ ਤੋਂ ਵੱਧ ਯਾਤਰਾ ਕੀਤੀ। ਆਪਣੇ ਇਹ ਆਪਣੇ ਸਮੇਂ ਦੇ ਸਭ ਤੋਂ ਵੱਡੇ ਧਾਰਮਿਕ ਪ੍ਰਚਾਰਕ ਰਹੇ। ਇਹਨਾਂ ਦੀ ਪਹਿਲੀ ਉਦਾਸੀ ਜੋ ਕਿ ਪੰਦਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਛੇ ਤੱਕ ਰਹੀ, ਇਹਨਾਂ ਨੇ ਇਹ ਉਦਾਸੀ ਪੂਰਬ ਵੱਲ ਕੀਤੀ, ਜਿਸ ਵਿੱਚ ਇਹ ਹਰਿਦੁਆਰ, ਬਨਾਰਸ, ਗਿਆ, ਜਗਨਨਾਥਪੁਰੀ, ਅਸਾਮ ਅਤੇ ਬੰਗਾਲ ਵੱਲ ਗਏ।
ਹਰਿਦੁਆਰ ਵਿੱਚ ਇਹਨਾਂ ਨੇ ਪਾਣੀ ਸੂਰਜ ਵੱਲ ਸੁੱਟਣ ਦੀ ਪ੍ਰਥਾ ਨੂੰ, ਲੋਕਾਂ ਦੇ ਅੰਧ ਵਿਸ਼ਵਾਸ ਨੂੰ ਤੋੜਿਆ। ਦੂਸਰੀ ਉਦਾਸੀ ਵਿੱਚ ਇਹ ਦੱਖਣ ਵੱਲ ਗਏ ਅਤੇ ਇਹ ਉਦਾਸੀ ਪੰਦਰਾਂ ਸੌ ਛੇ ਤੋਂ ਲੈ ਕੇ ਪੰਦਰਾਂ ਸੌ ਤੇਰਾਂ ਤੱਕ ਰਹੀ। ਇਸ ਦਾ ਸਥਾਨ ਆਂਧਰਾ ਪ੍ਰਦੇਸ਼, ਤਮਿਲਨਾਡੂ, ਰਾਮੇਸ਼ਵਰਮ, ਸ਼੍ਰੀਲੰਕਾ, ਜਿਸ ਨੂੰ ਸ਼ਿਲੋਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇੱਥੇ ਇਹਨਾਂ ਇਹ ਗਏ। ਇਹਨਾਂ ਨੇ ਮੂਰਤੀ ਪ੍ਰਥਾ ਦੇ ਵਿਰੁੱਧ ਵਿੱਚ ਸੁਨੇਹਾ ਦਿੱਤਾ ਤਾਂ ਕਿ ਮੂਰਤੀ ਪ੍ਰਥਾ ਦਾ ਖੰਡਨ ਕੀਤਾ ਜਾਵੇ। ਤੀਸਰੀ ਉਦਾਸੀ ਜੋ ਕਿ ਪੱਛਮ ਵੱਲ ਰਹੀ, ਇਹ ਉਦਾਸੀ ਸਮਾਂ ਪੰਦਰਾਂ ਸੌ ਚੌਦਾਂ ਤੋਂ ਲੈ ਕੇ ਪੰਦਰਾਂ ਸੌ ਉੱਨੀ ਤੱਕ ਰਿਹਾ, ਜਿਸ ਵਿੱਚ ਸਥਾਨ ਕਾਬੁਲ, ਬਗਦਾਦ, ਮੱਕਾ, ਮਦੀਨਾ ਰਿਹਾ। ਮੱਕੇ ਵਿੱਚ ਕਾਬੇ ਵੱਲ ਪੈਰ ਕਰਨ ਦੀ ਘਟਨਾ ਸਿੱਖ ਸਿਖਲਾਈ ਦਿੱਤੀ ਕਿ ਰੱਬ ਹਰ ਦਿਸ਼ਾ ਵਿੱਚ ਹੈ। ਚੌਥੀ ਉਦਾਸੀ ਜੋ ਕਿ ਉੱਤਰ ਵੱਲ ਰਹੀ, ਪੰਦਰਾਂ ਸੌ ਉੱਨੀ ਤੋਂ ਲੈ ਕੇ ਪੰਦਰਾਂ ਸੌ ਇੱਕੀ ਤੱਕ ਅਤੇ ਸਥਾਨ ਤਿੱਬਤ, ਹਿਮਾਲਿਆ, ਕਾਲਾ ਪਾਣੀ, ਅੰਡੇਮਾਨ ਰਿਹਾ। ਲੋਕਾਂ ਨੂੰ ਸ਼ਾਂਤੀ, ਸਾਦਗੀ ਅਤੇ ਸੱਚੇ ਜੀਵਨ ਦੀ ਸਿੱਖਿਆ ਦਿੱਤੀ। ਮੁੱਖ ਉਦੇਸ਼ ਅਤੇ ਸਿਧਾਂਤ। ਇਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਕੁਝ ਉਦੇਸ਼ ਦਿੱਤੇ। ਪਹਿਲਾ ਹੈ ਇੱਕ ਓੰਕਾਰ, ਭਾਵ ਕਿ ਸਿਰਫ ਰੱਬ ਇੱਕ ਹੈ। ਨਾਮ ਜਪੋ, ਰੱਬ ਦਾ ਸਿਮਰਨ ਕਰਨਾ ਚਾਹੀਦਾ ਹੈ। ਕਿਰਤ ਕਰੋ, ਇਮਾਨਦਾਰੀ ਨਾਲ ਕਮਾਈ ਕਰਨੀ ਚਾਹੀਦੀ ਹੈ। ਵੰਡ ਛਕੋ, ਆਪਣੀ ਕਮਾਈ ਹੋਰਾਂ ਨਾਲ ਸਾਂਝੀ ਕਰਨੀ ਚਾਹੀਦੀ ਹੈ। ਸਭ ਮਨੁੱਖ ਬਰਾਬਰ ਹੈ, ਜਾਤ ਪਾਤ, ਧਰਮ, ਰੰਗ, ਲਿੰਗ ਦਾ ਕੋਈ ਭੇਦ ਨਹੀਂ ਕਰਨਾ ਚਾਹੀਦਾ ਤਾਂ ਅਤੇ ਮਨੁੱਖਤਾ ਨੂੰ ਇੱਕ ਸਮਝਣਾ ਚਾਹੀਦਾ ਹੈ। ਅਗਲੀ ਗੱਲ ਕਰਦੇ ਹਾਂ ਗੁਰਬਾਣੀ ਅਤੇ ਸਾਹਿਤਿਕ ਯੋਗਦਾਨ ਬਾਰੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨੌ ਸੌ ਚੁਹੱਤਰ ਸ਼ਬਦ ਦੇ ਰੂਪ ਵਿੱਚ ਦਰਜ ਹੈ, ਜਿਸ ਵਿੱਚ ਮੁੱਖ ਤੌਰ ਤੇ ਜਪਜੀ ਸਾਹਿਬ ਹੈ, ਜਿਸ ਜਿਸ ਨੂੰ ਸਿੱਖ ਧਰਮ ਦਾ ਆਧਾਰ ਮੰਨਿਆ ਜਾਂਦਾ ਹੈ। ਬਾਣੀ ਵਿੱਚ ਅਧਿਆਤਮਿਕਤਾ, ਨੈਤਿਕਤਾ, ਸਮਾਜਿਕ ਸੁਧਾਰ ਦੇ ਸਿਧਾਂਤ ਹਨ। ਮੁੱਖ ਇਹਨਾਂ ਦੀ ਰਚਨਾਵਾਂ ਨੇ ਸਿੱਧ ਗੋਸ਼ਟ, ਏਕਮਕਾਰ, ਬਾਰਾਂਮਾਂਹ, ਜਪਜੀ ਸਾਹਿਬ ਜਿਸ ਵਿੱਚ ਅਠੱਤੀ ਪੌੜੀਆਂ ਨੇ, ਆਸਾਂ ਦੀ ਵਾਰ ਅਤੇ ਦੱਖਣੀ ਓੰਕਾਰ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕੁੱਲ ਉੱਨੀ ਰਾਗ ਹਨ। ਪਹਿਲਾ ਹੈ ਸ੍ਰੀ ਰਾਗ, ਸੈਕਿੰਡ ਮਾਝ ਰਾਗ, ਗੌੜੀ ਰਾਗ, ਆਸਾ ਰਾਗ, ਗੁਜਰੀ ਰਾਗ, ਦੇਵਗੰਧਾਰੀ ਰਾਗ, ਬਿਹਾਗੜਾ ਰਾਗ, ਵਡਹੰਸ ਰਾਗ, ਸੋਰਠ ਰਾਗ ਅਤੇ ਧਨਾਸਰੀ ਰਾਗ। ਅਗਲਾ ਹੈ ਤਿਲੰਗ ਰਾਗ, ਸੂਹੀ ਰਾਗ, ਬਿਲਾਵਲ ਰਾਗ, ਰਾਮਕਲੀ ਰਾਗ, ਮਾਰੂ ਰਾਗ, ਤੁਖਾਰੀ ਰਾਗ, ਪ੍ਰਭਾਤੀ ਰਾਗ, ਜੈਤਸਰੀ ਰਾਗ ਅਤੇ ਰਾਮ ਮਲਾਰ ਰਾਗ ਹੈ। ਇਸ ਦੇ ਨਾਲ ਹੀ ਸਾਡੇ ਉੱਨੀ ਰਾਗ ਪੂਰੇ ਹੁੰਦੇ ਨੇ ਇੱਥੇ। ਅਗਲਾ ਹੈ ਸਮਾਜਿਕ ਸੁਧਾਰ। ਸ਼੍ਰੀ ਗੁਰੂ ਨਾਨਕ ਦੇਵ ਜੀ ਲੰਗਰ ਪ੍ਰਥਾ ਦੀ ਸ਼ੁਰੂਆਤ ਕੀਤੀ, ਜਾਤ ਪਾਤ ਦੇ ਖਾਤਮੇ ਲਈ ਪ੍ਰਚਾਰ ਕੀਤਾ ਅਤੇ ਔਰਤਾਂ ਦੀ ਇੱਜ਼ਤ ਅਤੇ ਸਮਾਨਤਾ ਦਾ ਸੁਨੇਹਾ ਦਿੱਤਾ। ਹੁਣ ਆਪਾਂ ਗੱਲ ਕਰਦੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੋਤੀ ਜੋਤ ਬਾਰੇ। ਇਹਨਾਂ ਨੇ ਆਪਣੇ ਜੀਵਨ ਦੇ ਆਖਰੀ ਸਾਲ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਗੁਜ਼ਾਰੇ ਅਤੇ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਨੂੰ ਇਹ ਜੋਤੀ ਜੋਤ ਸਮਾ ਗਏ।
ਨੈਕਸਟ ਗੱਲ ਕਰਦੇ ਹਾਂ ਬਾਬਰ ਦਾ ਪੰਜਾਬ ਤੇ ਹਮਲਾ, ਜੋ ਕਿ ਸਾਲ ਪੰਦਰਾਂ ਸੌ ਇੱਕੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਦੇ ਵਿਚਕਾਰ ਹੋਇਆ। ਬਾਬਰ ਕਾਬੁਲ ਤੋਂ ਭਾਰਤ ਤੇ ਹਮਲੇ ਕਰਨ ਆਇਆ। ਖਾਸ ਤੌਰ ਤੇ ਪੰਦਰਾਂ ਸੌ ਇੱਕੀ ਵਿੱਚ ਸਾਇਦਪੁਰ, ਮੌਜੂਦਾ ਅਮਾਨਾਬਾਦ, ਜ਼ਿਲ੍ਹਾ ਗੁਜਰਾਂਵਾਲਾ, ਪਾਕਿਸਤਾਨ ਤੇ ਹਮਲਾ ਕੀਤਾ। ਇਹਨਾਂ ਨੇ ਬਾਬਰ ਨੇ ਇਹ ਸ਼ਹਿਰ ਲੁੱਟਿਆ ਅਤੇ ਘਰ ਸਾੜੇ, ਬੇਗੁਨਾਹ ਨੂੰ ਮਾਰ ਦਿੱਤਾ ਅਤੇ ਔਰਤਾਂ ਨੂੰ ਕੈਦ ਕਰ ਲਿਆ। ਜਦ ਬਾਬਰ ਨੇ ਸਾਇਦਪੁਰ ਤੇ ਹਮਲਾ ਕੀਤਾ ਤਾਂ ਉਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਨੂੰ ਵੀ ਕੈਦ ਕਰ ਲਿੱਤਾ ਗਿਆ। ਇਸ ਹਮਲੇ ਦੌਰਾਨ ਉੱਥੇ ਬਾਬਰ ਦੇ ਸੈਨਿਕਾਂ ਨੇ ਬਹੁਤ ਸਾਰੇ ਲੋਕਾਂ ਨੂੰ ਮਾਰਿਆ ਅਤੇ ਕੈਦ ਕਰ ਲਿਆ। ਜੇਲ੍ਹ ਵਿੱਚ ਕੈਦੀਆਂ ਜ਼ਬਰਦਸਤੀ ਭਾਰੀ ਕੰਮ ਕਰਵਾਏ ਜਾਂਦੇ ਸਨ, ਜਿਵੇਂ ਚੱਕੀ ਪੀਸਣਾ, ਹੋਰ ਇਸ ਤੋਂ ਇਲਾਵਾ ਹੋਰ ਕਈ ਕੰਮ ਹੁੰਦੇ ਸਨ। ਗੁਰੂ ਜੀ ਨੇ ਚੱਕੀ ਪੀਸਣ ਦੀ ਬਜਾਏ ਨਾਮ ਜਪਿਆ, ਕਿਰਤ ਕੀਤੀ ਅਤੇ ਕੀਰਤਨ ਕੀਤਾ, ਜਿਸ ਨਾਲ ਹੋਰ ਕੈਦੀਆਂ ਨੂੰ ਕਾਫੀ ਆਤਮਿਕ ਸਦਭਾਵਨਾ ਮਿਲੀ। ਅਗਲੀ ਗੱਲ ਕਰਦੇ ਹਾਂ ਬਾਬਰ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮੁਲਾਕਾਤ ਬਾਰੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਸਾਧਾਰਨ ਚਿਹਰੇ ਦੀ ਕਿਰਨ ਅਤੇ ਵਚਨਾਂ ਦੀ ਗੂੰਜ ਬਾਬਰ ਤੱਕ ਪਹੁੰਚੀ। ਬਾਬਰ ਨੇ ਗੁਰੂ ਜੀ ਨੂੰ ਦਰਬਾਰ ਵਿੱਚ ਬੁਲਾਇਆ ਅਤੇ ਗੁਰੂ ਜੀ ਨੇ ਉਸਦੇ ਜ਼ੁਲਮਾਂ ਬਾਰੇ ਨਿਡਰਤਾ ਨਾਲ ਕਿਹਾ ਕਿ ਤੂੰ ਲੋਕਾਂ ਨੂੰ ਅਨਿਆਂ ਕੀਤਾ ਹੈ ਅਤੇ ਪ੍ਰਭੂ ਦੇ ਦਰਬਾਰ ਵਿੱਚ ਇਸ ਦਾ ਹਿਸਾਬ ਦੇਣਾ ਪਵੇਗਾ। ਬਾਬਰ ਗੁਰੂ ਜੀ ਦੀ ਸੱਚਾਈ ਅਤੇ ਨਿਡਰਤਾ ਨਾਲ ਪ੍ਰਭਾਵਿਤ ਹੋਏ ਅਤੇ ਕੈਦੀਆਂ ਨੂੰ ਰਿਹਾ ਕਰਨ ਦੇ ਹੁਕਮ ਦੇ ਦਿੱਤੇ। ਅਗਲੀ ਗੱਲ ਕਰਦੇ ਹਾਂ ਬਾਬਰ ਬਾਣੀ ਬਾਰੇ, ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਜ਼ੁਲਮਾਂ ਬਾਰੇ ਸਭ ਕੁਝ ਡਿਟੇਲ ਦੇ ਵਿੱਚ ਲਿਖਿਆ। ਇਹ ਅੰਗ ਚਾਰ ਸੌ ਸਤਾਰਾਂ, ਚਾਰ ਸੌ ਅਠਾਰਾਂ ਤੇ ਸੱਤ ਸੌ ਬਾਈ ਦੇ ਵਿੱਚ ਦਰਜ ਹੈ। ਹੁਣ ਇਸ ਦੇ ਨਾਲ ਹੀ ਸਾਡੀ ਡਿਟੇਲ ਇੱਥੇ ਖਤਮ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸੰਬੰਧਿਤ ਮਹੱਤਵਪੂਰਨ ਐਮਸੀਕਿਊਜ਼ ਬਾਰੇ। ਤਾਂ ਪਹਿਲਾ ਐਮਸੀਕਿਊ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿਹੜੇ ਸਾਲ ਵਿੱਚ ਹੋਇਆ? ਆਪਸ਼ਨ ਏ ਚੌਦਾਂ ਸੌ ਸਤਾਹਠ, ਚੌਦਾਂ ਸੌ ਉਣਹੱਤਰ, ਚੌਦਾਂ ਸੌ ਇਕਹੱਤਰ ਅਤੇ ਚੌਦਾਂ ਸੌ ਉਣਾਹਠ। ਇਸ ਦਾ ਆਨਸਰ ਆਪਸ਼ਨ ਨੰਬਰ ਬੀ ਚੌਦਾਂ ਸੌ ਉਣਹੱਤਰ। ਸ਼੍ਰੀ ਗੁਰੂ ਨਾਨਕ ਜੀ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਤਲਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ। ਇਹ ਤਾਰੀਖ ਸ਼੍ਰੀ ਗੁਰੂ ਗੁਰਮਤਿ ਇਤਿਹਾਸ ਵਿੱਚ ਬਹੁਤ ਹੀ ਮਹੱਤਵਪੂਰਨ ਹੈ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਆਪਸ਼ਨ ਨੇ ਪ੍ਰਿਥਵੀ ਜੀ, ਮਹਿਤਾ ਕਾਲੂ ਜੀ, ਲਾਲੂ ਜੀ ਜਾਂ ਫਿਰ ਮਿਹਰ ਚੰਦ ਜੀ। ਇਸ ਦਾ answer option number B Mehta Kalu ji. Mehta Kalu ji Talwandi ਵਿੱਚ ਪਟਵਾਰੀ ਸਨ। ਉਹ ਖੇਤੀਬਾੜੀ ਅਤੇ ਲੇਖਾ ਜੋਖ ਦਾ ਕੰਮ ਕਰਦੇ ਸਨ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਦਾ ਕੀ ਨਾਮ ਸੀ? ਆਪਸ਼ਨ ਨੇ ਸੁਲੱਖਣੀ ਜੀ, ਮਾਤਾ ਖੀਵੀ ਜੀ, ਮਾਤਾ ਤ੍ਰਿਪਤਾ ਜੀ ਜਾਂ ਫਿਰ ਮਾਤਾ ਗੁਜਰੀ ਜੀ। ਇਸ ਦਾ ਆਨਸਰ ਆਪਸ਼ਨ ਨੰਬਰ ਸੀ ਮਾਤਾ ਤ੍ਰਿਪਤਾ ਜੀ। ਮਾਤਾ ਤ੍ਰਿਪਤਾ ਜੀ ਬਹੁਤ ਹੀ ਧਾਰਮਿਕ ਅਤੇ ਦਇਆਵਾਨ ਔਰਤ ਸਨ। ਉਹਨਾਂ ਦਾ ਪਿਆਰ ਤੇ ਸੰਸਕਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ।
ਅਗਲਾ ਕੁਐਸਚਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦਾ ਮੁੱਖ ਸੁਨੇਹਾ ਕੀ ਸੀ? ਆਪਸ਼ਨ ਨੇ ਵਪਾਰ, ਮੂਰਤੀ ਪੂਜਾ, ਏਕਮਕਾਰ ਜਾਂ ਫਿਰ ਰਾਜਨੀਤੀ। ਇਸ ਦਾ ਆਨਸਰ ਆਪਸ਼ਨ ਨੰਬਰ ਸੀ, ਇੱਕ ਓੰਕਾਰ। ਇੱਕ ਓੰਕਾਰ ਦਾ ਮਤਲਬ ਹੈ ਰੱਬ ਇੱਕ ਹੈ, ਸਾਰਿਆਂ ਦਾ ਸਿਰਜਣਹਾਰ ਹੈ ਅਤੇ ਇਹ ਗੁਰੂ ਜੀ ਦਾ ਕੇਂਦਰੀ ਸੁਨੇਹਾ ਸੀ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਸਾਥੀ ਦਾ ਕੀ ਨਾਮ ਸੀ? ਆਪਸ਼ਨ ਨੇ ਮਾਤਾ ਖੀਵੀ ਜੀ, ਮਾਤਾ ਸੁਲੱਖਣੀ ਜੀ, ਮਾਤਾ ਗੁਜਰੀ ਜੀ ਜਾਂ ਫਿਰ ਮਾਤਾ ਨਾਨਕੀ ਜੀ। ਇਸ ਦਾ ਆਨਸਰ ਆਪਸ਼ਨ ਨੰਬਰ ਬੀ, ਮਾਤਾ ਸੁਲੱਖਣੀ ਜੀ। ਮਾਤਾ ਸੁਲੱਖਣੀ ਜੀ ਗੁਰੂ ਜੀ ਦੀ ਪਤਨੀ ਸਨ। ਉਹਨਾਂ ਨਾਲ ਗੁਰੂ ਜੀ ਦੇ ਦੋ ਪੁੱਤਰ ਹੋਏ, ਸ਼੍ਰੀ ਚੰਦ ਅਤੇ ਲਖਮੀ ਦਾਸ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਅੱਜ ਕਿਹੜੇ ਦੇਸ਼ ਵਿੱਚ ਹੈ? ਆਪਸ਼ਨ ਨੇ ਭਾਰਤ, ਪਾਕਿਸਤਾਨ, ਨੇਪਾਲ ਜਾਂ ਫਿਰ ਅਫਗਾਨਿਸਤਾਨ। ਇਸ ਦਾ answer option number B, Pakistan. Shri Guru Nanak Dev ਜਨਮ ਨਨਕਾਣਾ ਸਾਹਿਬ ਵਿੱਚ ਹੋਇਆ, ਜੋ ਕਿ ਅੱਜਕੱਲ੍ਹ ਪਾਕਿਸਤਾਨ ਪ੍ਰਾਂਤ ਵਿੱਚ ਹੈ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਕੀ ਨਾਮ ਸੀ? ਆਪਸ਼ਨ ਨੇ ਮਾਤਾ ਸੁਲੱਖਣੀ ਜੀ, ਬੀਬੀ ਨਾਨਕੀ ਜੀ, ਬੀਬੀ ਭਗਵੰਤ ਕੌਰ ਜਾਂ ਫਿਰ ਬੀਬੀ ਅਮਰ ਕੌਰ। ਇਸ ਦਾ answer option number B, Bibi Nanaki ji. Bibi Nanaki ji ਜੋ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਭੈਣ ਸਨ, ਇਹ ਇਹਨਾਂ ਨੂੰ ਬਹੁਤ ਪਿਆਰ ਕਰਦੇ ਸਨ। ਉਹ ਗੁਰੂ ਜੀ ਦੀ ਆਤਮਿਕਤਾ ਨੂੰ ਪਹਿਲੇ ਸਮਝਣ ਵਾਲੀ ਔਰਤ ਸਨ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਕਿੱਥੇ ਹੋਈ ਸੀਗੀ? ਆਪਸ਼ਨ ਨੇ ਹਿਮਾਲਿਆ, ਪੂਰਬੀ ਭਾਰਤ, ਪਾਕਿਸਤਾਨ ਜਾਂ ਫਿਰ ਕਾਬੁਲ। ਇਸ ਦਾ ਆਨਸਰ ਆਪਸ਼ਨ ਨੰਬਰ ਬੀ, ਪੂਰਬੀ ਭਾਰਤ। ਪਹਿਲੀ ਉਦਾਸੀ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਪੂਰਬੀ ਭਾਰਤ ਦੇ ਕਈ ਸਥਾਨਾਂ ਵੱਲ ਦੌਰਾ ਕੀਤਾ, ਜਿਸ ਵਿੱਚ ਅਸਾਮ ਅਤੇ ਬੰਗਾਲ ਵੀ ਸ਼ਾਮਿਲ ਸਨ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਇਹ ਕਿੱਥੇ ਕਿਹਾ? ਮੱਕਾ, ਕੁਰੂਕਸ਼ੇਤਰ, ਸੈਦਪੁਰ ਜਾਂ ਫਿਰ ਹਰਿਦੁਆਰ। ਇਸ ਦਾ answer option number C, Saidpur ਵਿਖੇ। ਸੈਦਪੁਰ ਜਿਸ ਨੂੰ ਅਮੀਨਾਬਾਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਸ ਵਿੱਚ ਗੁਰੂ ਜੀ ਨੇ ਇਹ ਸੁਨੇਹਾ ਦਿੱਤਾ ਕਿ ਸਭ ਮਨੁੱਖ ਇੱਕ ਹੈ ਅਤੇ ਰੱਬ ਦੇ ਬੱਚੇ ਹਨ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਿਮ ਦਿਨ ਕਿੱਥੇ ਬਿਤਾਏ? ਆਪਸ਼ਨ ਨੇ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਅੰਮ੍ਰਿਤਸਰ ਜਾਂ ਫਿਰ ਦਿੱਲੀ ਵਿਖੇ। ਇਸ ਦਾ ਆਨਸਰ ਹੈ ਆਪਸ਼ਨ ਨੰਬਰ ਬੀ, ਕਰਤਾਰਪੁਰ ਸਾਹਿਬ ਵਿਖੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਅੰਤਿਮ ਵਰੇ ਕਰਤਾਰਪੁਰ ਸਾਹਿਬ ਪਾਕਿਸਤਾਨ ਵਿੱਚ ਬਿਤਾਏ। ਇਸ ਥਾਂ ਤੇ ਉਹਨਾਂ ਨੇ ਸੰਗਤ ਸੰਗਤਾਂ ਨੂੰ ਨਾਮ, ਦਾਨ ਅਤੇ ਇਸ਼ਨਾਨ ਦਾ ਪਾਠ ਦਿੱਤਾ ਅਤੇ ਇਹਨਾਂ ਨੇ ਆਪਣੇ ਜੀਵਨ ਦੇ ਆਖਰੀ ਸਾਲਾਂ ਦੇ ਵਿੱਚ ਖੇਤੀਬਾੜੀ ਕੀਤੀ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦਾ ਜੀਵਨ ਕਿਹੜੇ ਪਿੰਡ ਵਿੱਚ ਹੋਇਆ? ਆਪਸ਼ਨ ਨੇ ਕਟਕਾਪੁਰ, ਤਲਵੰਡੀ ਰਾਏ ਭੋਏ, ਸੁਲਤਾਨਪੁਰ ਲੋਧੀ ਜਾਂ ਫਿਰ ਮਾਲਵੇਕੋਟ। ਇਸ ਦਾ answer option number B, Rai Bhoi ਦੀ ਤਲਵੰਡੀ। ਗੁਰੂ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਵਿੱਚ ਹੋਇਆ ਅਤੇ ਜੋ ਉਸ ਨੂੰ ਸ਼ੇਖਾਪੁਰਾ ਜ਼ਿਲ੍ਹੇ ਵਿੱਚ ਸਥਿਤ ਹੈ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿੰਨੇ ਸਾਲ ਦੀ ਉਮਰ ਵਿੱਚ ਹੋਇਆ? ਆਪਸ਼ਨ ਨੇ ਸੋਲਾਂ ਸਾਲ, ਅਠਾਰਾਂ ਸਾਲ, ਵੀਹ ਸਾਲ ਜਾਂ ਫਿਰ ਬਾਈ ਸਾਲ।
ਇਸ ਦਾ ਆਨਸਰ ਆਪਸ਼ਨ ਨੰਬਰ ਸੀ, ਵੀਹ ਸਾਲ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਵੀਹ ਸਾਲ ਦੀ ਉਮਰ ਵਿੱਚ ਮਾਤਾ ਸੁਲੱਖਣੀ ਜੀ ਨਾਲ ਹੋਇਆ, ਜੋ ਬਟਾਲਾ ਦੇ ਮੂਲ ਚੰਦ ਚੋਪੜਾ ਜੀ ਦੀ ਧੀ ਸਨ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸੰਤਾਨਾਂ ਵਿੱਚੋਂ ਪੁੱਤਰਾਂ ਦੇ ਕੀ ਨਾਮ ਸਨ? ਆਪਸ਼ਨ ਏ ਸ਼੍ਰੀ ਚੰਦ ਜਾਂ ਲਖਮੀ ਦਾਸ, ਪ੍ਰੀਤਮ ਦਾਸ ਜਾਂ ਰਾਮਦਾਸ, ਅਮਰਦਾਸ ਜਾਂ ਫਿਰ ਗੁਰਦਾਸ ਜਾਂ ਫਿਰ ਦਾਸੂ ਤੇ ਭਗਵੰਤ ਦਾਸ। ਇਸ ਦਾ ਆਨਸਰ ਹੈ ਆਪਸ਼ਨ ਨੰਬਰ ਏ, ਸ਼੍ਰੀ ਚੰਦ ਅਤੇ ਲਖਮੀ ਦਾਸ। ਸ਼੍ਰੀ ਗੁਰੂ ਨਾਨਕ ਦੇਵ ਜੀ ਦੋ ਪੁੱਤਰ ਸਨ। ਵੱਡਾ ਪੁੱਤਰ ਸ਼੍ਰੀ ਚੰਦ, ਜੋ ਕਿ ਉਦਾਸੀ ਸੰਪਰਦਾ ਦੇ ਸੰਸਥਾਪਕ ਸੰਸਥਾਪਕ ਸਨ, ਅਤੇ ਛੋਟਾ ਪੁੱਤਰ ਲਖਮੀ ਦਾਸ ਸੀ। ਅਗਲਾ ਕੁਐਸਚਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਭ ਤੋਂ ਨਜ਼ਦੀਕੀ ਮਿੱਤਰ ਕੌਣ ਸਨ ਜੋ ਰਬਾਬ ਵਜਾਉਂਦੇ ਸਨ? ਆਪਸ਼ਨ ਨੇ ਭਾਈ ਲਾਲੂ, ਭਾਈ ਮਰਦਾਨਾ, ਭਾਈ ਬਾਲਾ ਜਾਂ ਫਿਰ ਭਾਈ ਗੁਰਦਾਸ। ਇਸ ਦਾ ਆਨਸਰ ਆਪਸ਼ਨ ਨੰਬਰ ਬੀ, ਭਾਈ ਮਰਦਾਨਾ ਜੀ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ ਸੰਗੀ ਸਨ ਜੋ ਰਬਾਬ ਵਜਾਉਂਦੇ ਸਨ, ਸ਼੍ਰੀ ਗੁਰੂ ਨਾਨਕ ਦੇਵ ਸ਼ਬਦ ਗਾਉਂਦੇ ਸਨ। ਉਹ ਮੂਲ ਰੂਪ ਵਿੱਚ ਇੱਕ ਮੁਸਲਮਾਨ ਮਰਾਸੀ ਸਨ। ਅਗਲਾ ਹੈ, ਭਾਈ ਲਾਲੂ ਅਤੇ ਮਲਿਕ ਭਾਗੋ ਵਾਲੀ ਕਹਾਣੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸ ਗੁਣ ਨੂੰ ਪ੍ਰਮੋਟ ਕਰਨ ਵਿੱਚ ਸੁਣਾਈ? ਆਪਸ਼ਨ ਨੇ ਸਾਫ ਸੁਥਰਾਪਨ, ਇਮਾਨਦਾਰੀ ਅਤੇ ਸੱਚਾਈ, ਦਾਨ ਜਾਂ ਫਿਰ ਧੀਰਜ। ਦਾ ਉੱਤਰ ਹੈ ਆਪਸ਼ਨ ਨੰਬਰ ਬੀ, ਇਮਾਨਦਾਰੀ ਅਤੇ ਸੱਚੀ ਕਮਾਈ। ਗੁਰੂ ਜੀ ਨੇ ਭਾਈ ਲਾਲੂ ਦੀ ਸੱਚੀ ਕਮਾਈ ਦੀ ਰੋਟੀ ਨੂੰ ਮਲਿਕ ਭਾਗੋ ਦੀ ਬੇਈਮਾਨ ਵਾਲੀ ਦਾਤ ਨਾਲੋਂ ਉੱਚਾ ਦਰਸਾਇਆ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦਾ ਸਭ ਤੋਂ ਪਹਿਲਾ ਉਪਦੇਸ਼ ਕਿਹੜਾ ਸੀ? ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਸਭ ਥਾਂ ਇੱਕੋ ਪ੍ਰਭੂ ਹੈ, ਸੇਵਾ ਹੀ ਸਭ ਤੋਂ ਵੱਡਾ ਧਰਮ ਹੈ ਜਾਂ ਫਿਰ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਏ, ਨਾ ਕੋਈ ਹਿੰਦੂ ਨਾ ਕੋ ਮੁਸਲਮਾਨ। ਗੁਰੂ ਜੀ ਨੇ ਆਪਣੇ ਪਹਿਲੇ ਉਪਦੇਸ਼ ਵਿੱਚ ਦੱਸਿਆ ਕਿ ਰੱਬ ਦੀ ਨਜ਼ਰ ਵਿੱਚ ਸਭ ਬਰਾਬਰ ਹਨ, ਕੋਈ ਭੇਦਭਾਵ ਨਹੀਂ ਹੈ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ ਸਾਲ ਕਿੱਥੇ ਬਿਤਾਏ? ਸੁਲਤਾਨਪੁਰ ਲੋਧੀ, ਕਰਤਾਰਪੁਰ, ਨਨਕਾਣਾ ਸਾਹਿਬ ਜਾਂ ਫਿਰ ਅੰਮ੍ਰਿਤਸਰ। ਇਹ ਕੁਐਸਚਨ ਰਿਪੀਟਡ ਹੈ। ਇਸ ਦਾ ਆਨਸਰ ਹੈ ਕਰਤਾਰਪੁਰ ਸਾਹਿਬ। ਇਸ ਵਿੱਚ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਜਿਸ ਵਿੱਚ ਇਹਨਾਂ ਨੇ ਆਪਣੇ ਜੀਵਨ ਦੇ ਆਖਰੀ ਅਠਾਰਾਂ ਸਾਲ ਇੱਥੇ ਬਿਤਾਏ, ਜਿਸ ਵਿੱਚ ਇਹਨਾਂ ਨੇ ਖੇਤੀ ਕੀਤੀ। ਗੁਰੂ ਨਾਨਕ ਦੇਵ ਜੀ ਨੇ ਕਿੰਨੇ ਉਪਦੇਸ਼ ਮੁੱਖ ਤੌਰ ਤੇ ਦਿੱਤੇ? ਆਪਸ਼ਨ ਇੱਕ, ਦੋ, ਤਿੰਨ ਜਾਂ ਫਿਰ ਪੰਜ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਇਹਨਾਂ ਨੇ ਤਿੰਨ ਉਪਦੇਸ਼ ਦਿੱਤੇ, ਜੋ ਕਿ ਨੇ ਨਾਮ ਜਪਣਾ, ਕਿਰਤ ਕਰਨਾ ਅਤੇ ਵੰਡ ਛਕਣਾ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਪਹਿਲੀ ਪ੍ਰੇਰਨਾਤਮਕ ਘਟਨਾ ਕਿਹੜੀ ਹੈ? ਰਬਾਬ ਵਜਾਉਣਾ, ਭਗਤੀ ਕਰਨ ਲਈ ਸਕੂਲ ਛੱਡਣਾ, ਸੱਚਾ ਸੌਦਾ ਜਾਂ ਫਿਰ ਮਲਟੀਪਨ ਯਾਤਰਾ ਕਰਨੀ।
ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਭਾਵ ਕਿ ਸੱਚਾ ਸੌਦਾ। ਪਿਤਾ ਜੀ ਨੇ ਵੀਹ ਰੁਪਏ ਦੇ ਕੇ ਵਪਾਰ ਕਰਨ ਲਈ ਭੇਜਿਆ, ਪਰ ਗੁਰੂ ਜੀ ਨੇ ਉਹ ਪੈਸੇ ਭੁੱਖਿਆਂ ਨੂੰ ਖਾਣ ਪਿਲਾਉਣ ਤੇ ਲਾ ਦਿੱਤਾ, ਜਿਸ ਨੂੰ ਸੱਚਾ ਸੌਦਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਪਹਿਲਾਂ ਉਪਦੇਸ਼ ਯਾਤਰਾ ਕਿੱਥੋਂ ਸ਼ੁਰੂ ਕੀਤੀ? ਆਪਸ਼ਨ ਨੇ ਕਰਤਾਰਪੁਰ, ਸੁਲਤਾਨਪੁਰ ਲੋਧੀ, ਦਿੱਲੀ ਜਾਂ ਫਿਰ ਅੰਮ੍ਰਿਤਸਰ। ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਸੁਲਤਾਨਪੁਰ ਲੋਧੀ। ਗੁਰੂ ਜੀ ਨੇ ਸੁਲਤਾਨਪੁਰ ਲੋਧੀ ਤੋਂ ਆਪਣੀ ਉਪਦੇਸ਼ ਯਾਤਰਾਵਾਂ ਸ਼ੁਰੂ ਕੀਤੀਆਂ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦਾ ਪ੍ਰਸਿੱਧ ਵਾਕ ਸਭਨਾ ਜੀਆਂ ਕਾ ਇੱਕ ਦਾਤਾ ਕਿਹੜੇ ਅਰਥਾਂ ਵਿੱਚ ਹੈ? ਕੇਵਲ ਹਿੰਦੂ ਲਈ ਰੱਬ, ਕੇਵਲ ਸਿੱਖਾਂ ਲਈ ਰੱਬ ਜਾਂ ਫਿਰ ਸਾਰੇ ਜੀਵਾਂ ਲਈ ਇੱਕ ਰੱਬ ਹੈ, ਜਾਂ ਫਿਰ ਕੋਈ ਰੱਬ ਨਹੀਂ ਹੈ? ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਕੇਵਲ ਸਾਰੇ ਜੀਵਾਂ ਦਾ ਇੱਕ ਹੀ ਰੱਬ ਹੈ। ਇਸ ਵਾਕ ਰਾਹੀਂ ਗੁਰੂ ਨਾਨਕ ਦੇਵ ਜੀ ਨੇ ਇੱਕ ਰੱਬ ਦੀ ਧਾਰਨਾ ਸਾਰੇ ਜੀਵਾਂ ਲਈ ਬਿਆਨ ਕੀਤੀ ਹੈ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦਾ ਅੰਤਿਮ ਸਥਾਨ ਕਿੱਥੇ ਸੀ? ਨਨਕਾਣਾ ਸਾਹਿਬ, ਸੁਲਤਾਨਪੁਰ ਲੋਧੀ, ਕਰਤਾਰਪੁਰ ਜਾਂ ਫਿਰ ਦਿੱਲੀ? ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਕਰਤਾਰਪੁਰ ਸਾਹਿਬ। ਗੁਰੂ ਜੀ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਲ ਕਰਤਾਰਪੁਰ ਸਾਹਿਬ ਵਿਖੇ ਬਿਤਾਏ, ਜਿਸ ਵਿੱਚ ਇਹਨਾਂ ਨੇ ਖੇਤੀਬਾੜੀ ਕੀਤੀ ਅਤੇ ਇਹਨਾਂ ਨੇ ਇਸ ਸਮੇਂ ਅਠਾਰਾਂ ਸਾਲ ਕਰਤਾਰਪੁਰ ਸਾਹਿਬ ਵਿਖੇ ਗੁਜ਼ਾਰੇ। ਤਾਂ ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਗੱਦੀ ਕਿਸ ਨੂੰ ਸੌਂਪੀ? ਆਪਸ਼ਨ ਨੇ ਭਾਈ ਲਹਿਣਾ, ਮਰਦਾਨਾ, ਸ਼੍ਰੀ ਚੰਦ ਜਾਂ ਫਿਰ ਬਾਬਾ ਬੁੱਢਾ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਭਾਈ ਲਹਿਣਾ। ਭਾਈ ਲਹਿਣਾ ਨੂੰ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸ ਦਰਿਆ ਦੇ ਕੰਢੇ ਧਿਆਨ ਵਿੱਚ ਤਿੰਨ ਦਿਨ ਅਲੋਪ ਰਹੇ? ਆਪਸ਼ਨ ਨੇ ਬਿਆਸ, ਰਾਵੀ, ਜਿਹਲਮ ਜਾਂ ਫਿਰ ਬੇਈ ਨਦੀ। ਇਸ ਦਾ ਉੱਤਰ ਆਪਸ਼ਨ ਨੰਬਰ ਡੀ, ਬੇਈ ਨਦੀ। ਗੁਰੂ ਜੀ ਨੇ ਬੇਈ ਦਰਿਆ ਵਿੱਚ ਇਸ਼ਨਾਨ ਕਰਦੇ ਹੋਏ ਤਿੰਨ ਦਿਨ ਲਈ ਗਾਇਬ ਰਹੇ ਅਤੇ ਫਿਰ ਰੱਬੀ ਸੁਨੇਹੇ ਨਾਲ ਵਾਪਿਸ ਆਏ ਅਤੇ ਇਹ ਕਾਲੀ ਬੇਈ ਨਦੀ ਵਿੱਚ ਅਲੋਪ ਰਹੇ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜਨਮ ਕਿਹੜੇ ਸਮੇਂ ਵਿੱਚ ਹੋਇਆ? ਆਪਸ਼ਨ ਹੈ ਦੀਵਾਲੀ, ਵਿਸਾਖੀ, ਕਾਰਤਿਕ ਪੂਰਨਮਾਸ਼ੀ ਜਾਂ ਫਿਰ ਹੋਲੀ। ਇਸ ਦਾ ਆਪਸ਼ਨ ਹੈ ਆਨਸਰ ਆਪਸ਼ਨ ਨੰਬਰ ਸੀ, ਕਾਰਤਿਕ ਦੀ ਪੂਰਨਮਾਸ਼ੀ। ਗੁਰੂ ਜੀ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਨੂੰ ਹੋਇਆ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੇ ਜੀਵਨ ਜਨਮ ਦਿਨ ਨੂੰ ਸਿੱਖ ਧਰਮ ਵਿੱਚ ਕੀ ਕਹਿੰਦੇ ਹਨ? ਆਪਸ਼ਨ ਨੇ ਗੁਰਪੁਰਬ, ਮਾਘੀ, ਹੋਲਾ ਮਹੱਲਾ ਜਾਂ ਫਿਰ ਪ੍ਰਕਾਸ਼ ਦਿਵਸ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਗੁਰਪੁਰਬ। ਗੁਰੂ ਜੀ ਦੇ ਜਨਮ ਦਿਨ ਨੂੰ ਗੁਰਪੁਰਬ ਕਿਹਾ ਜਾਂਦਾ ਹੈ, ਜਿਸ ਵਿੱਚ ਸ਼ਬਦ ਕੀਰਤਨ ਅਤੇ ਜਥੇਦਾਰੀ ਨਗਰ ਕੀਰਤਨ ਹੁੰਦੇ ਹਨ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੀਆਂ ਬਾਣੀਆਂ ਕਿੱਥੇ ਦਰਜ ਹਨ? ਆਪਸ਼ਨ ਨੇ ਬਾਈਬਲ, ਗੁਰੂ ਗ੍ਰੰਥ ਸਾਹਿਬ, ਕੁਰਾਨ ਜਾਂ ਫਿਰ ਰਾਮਚਰਿਤਰ ਮਾਨਸ। ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਸ਼੍ਰੀ ਗੁਰੂ ਗ੍ਰੰਥ ਸਾਹਿਬ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਨੂੰ ਦਰਜ ਕੀਤਾ।
ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਮੁੱਖ ਭਾਸ਼ਾ ਕਿਹੜੀ ਸੀ? ਆਪਸ਼ਨ ਹੈ ਫਾਰਸੀ, ਗੁਰਮੁਖੀ, ਅਰਬੀ ਜਾਂ ਫਿਰ ਸੰਸਕ੍ਰਿਤ। ਇਸ ਦਾ ਉੱਤਰ ਆਪਸ਼ਨ ਨੰਬਰ ਬੀ ਗੁਰਮੁਖੀ। ਗੁਰੂ ਜੀ ਨੇ ਆਪਣੀ ਬਾਣੀ ਮੁੱਖ ਤੌਰ ਤੇ ਗੁਰਮੁਖੀ ਲਿਪੀ ਵਿੱਚ ਲਿਖੀ, ਹਾਲਾਂਕਿ ਕਈ ਬੋਲੀਆਂ ਦੇ ਸ਼ਬਦ ਵੀ ਵਰਤੇ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਵੱਧ ਜ਼ੋਰ ਕਿਸ ਗੱਲ ਤੇ ਦਿੱਤਾ? ਧਨ ਇਕੱਠਾ ਕਰਨਾ, ਮਨੁੱਖੀ ਭਾਈਚਾਰਾ ਤੇ ਸੱਚਾ ਜੀਵਨ, ਯੁੱਧ ਕਰਨਾ ਜਾਂ ਫਿਰ ਰਾਜਨੀਤੀ। ਇਸ ਦਾ ਉੱਤਰ ਆਪਸ਼ਨ ਨੰਬਰ ਬੀ ਮਨੁੱਖੀ ਭਾਈਚਾਰਾ ਤੇ ਸੱਚਾ ਜੀਵਨ। ਗੁਰੂ ਜੀ ਨੇ ਹਮੇਸ਼ਾ ਭਾਈਚਾਰੇ, ਸੱਚਾਈ, ਸੇਵਾ ਅਤੇ ਨਾਮ ਜਪਣ ਤੇ ਜ਼ੋਰ ਦਿੱਤਾ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਦੀ ਵਿਆਖਿਆ ਕਿੱਥੇ ਕੀਤੀ ਹੈ? ਜਪਜੀ ਸਾਹਿਬ, ਆਸਾ ਦੀ ਵਾਰ, ਸਿੱਧ ਗੋਸ਼ਟ, ਰਾਮਕਲੀ ਦੀ ਵਾਰ। ਇਸ ਦਾ ਉੱਤਰ ਆਪਸ਼ਨ ਨੰਬਰ ਏ ਜਪਜੀ ਸਾਹਿਬ। ਜਪਜੀ ਸਾਹਿਬ ਦੀ ਪੌੜੀਆਂ ਵਿੱਚ ਗੁਰੂ ਨਾਨਕ ਦੇਵ ਜੀ ਨੇ ਪੰਜ ਖੰਡਾਂ ਦੀ ਵਿਆਖਿਆ ਕੀਤੀ, ਜਿਸ ਵਿੱਚ ਸੱਚਖੰਡ ਆਖਰੀ ਤੇ ਹੈ, ਜੋ ਪਰਮਾਤਮਾ ਦੀ ਹਜ਼ੂਰੀ ਦਾ ਪ੍ਰਤੀਕ ਹੈ, ਜਿਸ ਵਿੱਚ ਕੁੱਲ ਅਠੱਤੀ ਪੌੜੀਆਂ ਹਨ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦੇ ਚੇਲੇ ਭਾਈ ਲਾਲੋ ਨਾਲ ਸੰਬੰਧਿਤ ਪ੍ਰਸੰਗ ਵਿੱਚ ਕੀ ਸਿੱਖਿਆ ਦਿੱਤੀ ਜਾਂਦੀ ਹੈ? ਮਿਹਨਤ ਦੀ ਕਮਾਈ ਸ਼੍ਰੇਸ਼ਠ ਹੈ, ਧਨ ਦਾ ਧਨ ਦਾਨ ਕਰਨਾ ਸਭ ਤੋਂ ਵੱਡਾ ਪੁੰਨ ਹੈ, ਯਾਤਰਾ ਕਰਨੀ ਜ਼ਰੂਰੀ ਹੈ ਜਾਂ ਫਿਰ ਧਰਮ ਸਿਰਫ ਰਸਮਾਂ ਨਾਲ ਹੁੰਦਾ ਹੈ। ਇਸ ਦਾ ਉੱਤਰ ਆਪਸ਼ਨ ਨੰਬਰ ਏ ਮਿਹਨਤ ਦੀ ਕਮਾਈ ਸ਼੍ਰੇਸ਼ਠ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਦੀ ਸਾਫ਼ ਸੁਥਰੀ ਮਿਹਨਤ ਦੀ ਕਮਾਈ ਨੂੰ ਮਾਲਿਕ ਭਾਗੋ ਦੀ ਰਿਸ਼ਵਤ ਨਾਲੀ ਵਾਲੀ ਕਮਾਈ ਤੋਂ ਉੱਚਾ ਦੱਸਿਆ ਹੈ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜਨਮ ਕਿਹੜੇ ਪੁਰਾਣੇ ਤਿਉਹਾਰ ਨਾਲ ਜੋੜਿਆ ਜਾਂਦਾ ਹੈ? ਲੋਹੜੀ, ਦੀਵਾਲੀ, ਕਾਰਤਿਕ ਪੂਰਨਮਾਸ਼ੀ ਜਾਂ ਫਿਰ ਵਿਸਾਖੀ। ਇਸ ਦਾ ਉੱਤਰ ਆਪਸ਼ਨ ਨੰਬਰ ਸੀ ਕੱਤਕ ਦੀ ਪੂਰਨਮਾਸ਼ੀ। ਇਤਿਹਾਸ ਅਨੁਸਾਰ ਗੁਰੂ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਵਿੱਚ ਕੱਤਕ ਦੀ ਪੂਰਨਮਾਸ਼ੀ ਨੂੰ ਹੋਇਆ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਜੀਵਨ ਦਾ ਮੁੱਖ ਸੁਨੇਹਾ ਕੀ ਸੀ? ਆਪਸ਼ਨ ਨੇ ਏਕ ਓੰਕਾਰ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਸਿਰਫ ਧਨ ਧਨ ਧਰੋ, ਦਾਨ ਹੀ ਸਭ ਤੋਂ ਸਭ ਕੁਝ ਹੈ ਜਾਂ ਫਿਰ ਸਿਰਫ ਯਾਤਰਾ ਕਰੋ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਏ ਏਕ ਓੰਕਾਰ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਇਹ ਗੁਰੂ ਨਾਨਕ ਦੇਵ ਜੀ ਦੀ ਸਿੱਖ ਸਭ ਤੋਂ ਮੁੱਖ ਸਿੱਖਿਆ ਹੈ, ਜਿਸ ਨੂੰ ਉਹਨਾਂ ਨੇ ਆਪਣੇ ਜੀਵਨ ਭਰ ਵਿੱਚ ਪ੍ਰਚਾਰਿਆ। ਅਗਲਾ ਹੈ, ਭਾਈ ਮਰਦਾਨਾ ਕਿਹੜੇ ਸੰਗਤ ਕਿਹੜੇ ਸੰਗੀਤ ਦੇ ਮਾਹਰ ਸਨ? ਆਪਸ਼ਨ ਨੇ ਤਬਲਾ, ਰਬਾਬ, ਸਰੰਗੀ ਜਾਂ ਫਿਰ ਵੀਣਾ। ਇਸ ਦਾ ਉੱਤਰ ਆਪਸ਼ਨ ਨੰਬਰ ਬੀ ਰਬਾਬ। ਭਾਈ ਮਰਦਾਨਾ ਜੀ ਜੀਵਨ ਭਰ ਸਾਥੀ ਰਹੇ ਅਤੇ ਰਬਾਬ ਵਜਾ ਕੇ ਗੁਰੂ ਜੀ ਦੇ ਬਾਣੀ ਵਿੱਚ ਕੀਰਤਨ ਕਰਦੇ ਰਹੇ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੇ ਕਿਸ ਸਥਾਨ ਤੇ ਹਰ ਕੋਈ ਮਨੁੱਖ ਸਮਾਨ ਹੈ ਦਾ ਸੁਨੇਹਾ ਦਿੱਤਾ? ਹਰਿਮੰਦਰ ਸਾਹਿਬ, ਸੱਚਖੰਡ, ਲੰਗਰ ਪ੍ਰਥਾ ਸ਼ੁਰੂ ਕਰਨ ਕਰਕੇ ਅਤੇ ਜਾਂ ਫਿਰ ਕਰਤਾਰਪੁਰ ਸਾਹਿਬ ਵਿਖੇ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ ਲੰਗਰ ਪ੍ਰਥਾ ਸ਼ੁਰੂ ਕਰਕੇ। ਲੰਗਰ ਪ੍ਰਥਾ ਰਾਹੀਂ ਗੁਰੂ ਜੀ ਨੇ ਜਾਤ ਪਾਤ, ਧਰਮ, ਅਮੀਰ ਗਰੀਬੀ ਦੇ ਭੇਦਭਾਵ ਨੂੰ ਖਤਮ ਕਰਕੇ ਇਸ ਦਾ ਸੁਨੇਹਾ ਦਿੱਤਾ।
ਅਗਲਾ ਹੈ, ਗੁਰੂ ਨਾਨਕ ਦੇਵ ਜੀ ਨੇ ਕਿੰਨੀ ਵਾਰ ਉਪਦੇਸ਼ ਯਾਤਰਾਵਾਂ ਕੀਤੀਆਂ? ਆਪਸ਼ਨ ਹੈ ਦੋ, ਤਿੰਨ, ਚਾਰ ਜਾਂ ਫਿਰ ਪੰਜ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, Guru Nanak Dev ji ਆਪਣੇ ਜੀਵਨ ਕਾਲ ਵਿੱਚ ਕੁੱਲ ਚਾਰ ਉਦਾਸੀਆਂ ਕਰੀਆਂ। ਇਹ ਉਦਾਸੀਆਂ ਉੱਤਰ, ਦੱਖਣ, ਪੂਰਬ, ਪੱਛਮ ਵੱਲ ਕੀਤੀਆਂ ਗਈਆਂ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਨੇ ਮੱਕਾ ਵਿੱਚ ਕਿਹੜੀ ਘਟਨਾ ਦੌਰਾਨ ਸੁਨੇਹਾ ਦਿੱਤਾ? ਆਪਸ਼ਨ ਨੇ ਦਰਵੇਸ਼ਾਂ ਨਾਲ ਮਿਲਣਾ, ਮਸਜਿਦ ਵਿੱਚ ਬਾਣੀ ਉਚਾਰਨ, ਪੈਰ ਕਾਬਾ ਵੱਲ ਹੋਣ ਦਾ ਪ੍ਰਸੰਗ ਜਾਂ ਫਿਰ ਮਦੀਨਾ ਯਾਤਰਾ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਪੈਰ ਕਾਬਾ ਵੱਲ ਹੋਣ ਦਾ ਪ੍ਰਸੰਗ। ਜਦੋਂ ਗੁਰੂ ਜੀ ਨੇ ਪੈਰ ਕਾਬਾ ਵੱਲ ਕੀਤੇ ਸਨ, ਕਿਸੇ ਨੇ ਇਤਰਾਜ਼ ਕੀਤਾ ਤਾਂ ਗੁਰੂ ਜੀ ਨੇ ਕਿਹਾ ਕਿ ਮੇਰੇ ਪੈਰ ਉਸ ਪਾਸੇ ਮੋੜੋ ਜਿੱਥੇ ਰੱਬ ਨਾ ਹੋਵੇ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੇ ਵਿਆਹ ਦਾ ਸਥਾਨ ਕਿਹੜਾ ਸੀ? ਆਪਸ਼ਨ ਹੈ ਸਲੋਧੀ, ਬਟਾਲਾ, ਤਲਵੰਡੀ ਜਾਂ ਫਿਰ ਅੰਮ੍ਰਿਤਸਰ। ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਬਟਾਲਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਬਟਾਲਾ ਵਿਖੇ ਹੋਇਆ ਸੀ। ਅਗਲਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਕੀ ਅਰਥ ਹੈ? ਆਪਸ਼ਨ ਨੇ ਕੁਦਰਤ ਦਾ ਸਤਿਕਾਰ, ਸਿਰਫ ਧਿਆਨ ਕਰਨਾ, ਦਾਨ ਕਰਨਾ ਜਾਂ ਫਿਰ ਸੰਘਰਸ਼ ਕਰਨਾ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਕੁਦਰਤ ਦਾ ਸਤਿਕਾਰ। ਇਸ ਵਿੱਚ ਗੁਰੂ ਜੀ ਨੇ ਕੁਦਰਤ ਦੇ ਤਿੰਨ ਮੁੱਖ ਤੱਤਾਂ ਨੂੰ ਗੁਰੂ, ਪਿਤਾ ਅਤੇ ਮਾਂ ਵਜੋਂ ਸਨਮਾਨ ਦਿੱਤਾ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਪਹਿਲਾਂ ਕਿਸ ਭਾਸ਼ਾ ਵਿੱਚ ਬਾਣੀ ਲਿਖੀ? ਬ੍ਰਿਜ, ਸੰਸਕ੍ਰਿਤ, ਗੁਰਮੁਖੀ ਜਾਂ ਫਿਰ ਫਾਰਸੀ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਗੁਰਮੁਖੀ। ਗੁਰਮੁਖੀ ਲਿਪੀ ਨੂੰ ਗੁਰੂ ਜੀ ਨੇ ਲੋਕ ਭਾਸ਼ਾ ਬਣਾਇਆ। ਹਾਲਾਂਕਿ ਬਾਣੀ ਵਿੱਚ ਫਾਰਸੀ ਅਤੇ ਹੋਰ ਭਾਸ਼ਾਵਾਂ ਦੇ ਵੀ ਸ਼ਬਦ ਦਰਜ ਸਨ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਹਮਲੇ ਬਾਰੇ ਕਿਹੜੀ ਬਾਣੀ ਵਿੱਚ ਕਿਹਾ? ਆਪਸ਼ਨ ਨੇ ਬਾਬਰ ਬਾਣੀ, ਆਸਾ ਦੀ ਵਾਰ, ਸਿੱਧ ਗੋਸ਼ਟ ਜਾਂ ਫਿਰ ਜਪਜੀ ਸਾਹਿਬ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਬਾਬਰ ਬਾਣੀ। ਬਾਬਰ ਬਾਣੀ ਬਾਬਰ ਦੇ ਹਮਲੇ ਦੌਰਾਨ ਗੁਰੂ ਜੀ ਨੇ ਲੋਕਾਂ ਦੀ ਪੀੜਾ ਨੂੰ ਆਪਣੀ ਬਾਣੀ ਵਿੱਚ ਦਰਸਾਇਆ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੀ ਉਮਰ ਕਿੰਨੀ ਸੀ ਜਦੋਂ ਇਹ ਜੋਤੀ ਜੋਤ ਸਮਾਏ? ਆਪਸ਼ਨ ਨੇ ਸੱਠ ਸਾਲ, ਸੱਤਰ ਸਾਲ, ਅਠੱਤਰ ਸਾਲ ਜਾਂ ਫਿਰ ਬਿਆਸੀ ਸਾਲ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਅਠੱਤਰ ਸਾਲ। ਗੁਰੂ ਜੀ ਨੇ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ ਜੀਵਤ ਰਹੇ ਅਤੇ ਅਠੱਤਰ ਸਾਲ ਦੀ ਉਮਰ ਵਿੱਚ ਕਰਤਾਰਪੁਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦੇ ਕਿਸ ਸਾਥੀ ਨੇ ਆਪਣੇ ਜੀਵਨ ਭਰ ਗੁਰੂ ਜੀ ਦੇ ਉਪਦੇਸ਼ਾਂ ਦਾ ਪ੍ਰਚਾਰ ਕੀਤਾ? ਆਪਸ਼ਨ ਨੇ ਭਾਈ ਬੁੱਧਾ ਜੀ, ਭਾਈ ਮਰਦਾਨਾ ਜੀ, ਭਾਈ ਲਾਲੋ ਜਾਂ ਫਿਰ ਭਾਈ ਬਾਲਾ ਜੀ।
ਇਸ ਦਾ ਉੱਤਰ ਹੈ ਆਪਸ਼ਨ ਨੰਬਰ ਡੀ ਭਾਈ ਬਾਲਾ ਜੀ। ਭਾਈ ਬਾਲਾ ਜੀ ਗੁਰੂ ਨਾਨਕ ਦੇਵ ਜੀ ਦੇ ਬਚਪਨ ਦੇ ਮਿੱਤਰ ਸਨ ਅਤੇ ਯਾਤਰਾਵਾਂ ਵਿੱਚ ਸਾਥ ਰਹੇ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਨੇ ਨਾ ਕੋ ਹਿੰਦੂ ਨਾ ਕੋ ਮੁਸਲਮਾਨ ਕਿੱਥੇ ਕਿਹਾ? ਸਿਆਲਕੋਟ, ਸੈਦਪੁਰ, ਅੰਮ੍ਰਿਤਸਰ ਜਾਂ ਫਿਰ ਨਨਕਾਣਾ ਸਾਹਿਬ ਵਿਖੇ। ਇਸ ਦਾ ਉੱਤਰ ਆਪਸ਼ਨ ਨੰਬਰ ਬੀ ਸੈਦਪੁਰ ਵਿਖੇ। ਇਹ ਬਚਨ ਗੁਰੂ ਜੀ ਨੇ ਕਿਹਾ ਕਿ ਰੱਬ ਦੀ ਨਜ਼ਰ ਵਿੱਚ ਸਭ ਬਰਾਬਰ ਹਨ। ਅਗਲਾ ਹੈ, ਗੁਰੂ ਨਾਨਕ ਦੇਵ ਜੀ ਦੇ ਅਨੁਸਾਰ ਸੱਚੀ ਤੀਰਥ ਯਾਤਰਾ ਕਿਹੜੀ ਹੈ? ਆਪਸ਼ਨ ਨੇ ਹਰ ਸਾਲ ਯਾਤਰਾ ਕਰਨਾ, ਪਵਿੱਤਰ ਸਥਾਨਾਂ ਦੇ ਚੱਕਰ ਲਗਾਉਣਾ, ਮਨ ਦੀ ਪਵਿੱਤਰਤਾ ਜਾਂ ਫਿਰ ਗੰਗਾ ਇਸ਼ਨਾਨ। ਇਸ ਦਾ ਉੱਤਰ ਆਪਸ਼ਨ ਨੰਬਰ ਸੀ ਮਨ ਦੀ ਪਵਿੱਤਰਤਾ। ਗੁਰੂ ਜੀ ਦੇ ਅਨੁਸਾਰ ਸੱਚੀ ਯਾਤਰਾ ਉਹ ਹੈ ਜੋ ਮਨ ਨੂੰ ਮੈਲ ਤੋਂ ਮੁਕਤ ਕਰੇ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦੇ ਨਾਮ ਜਪੋ ਦੀ ਸਿੱਖਿਆ ਕਿਸ ਦੇ ਵਿਰੁੱਧ ਦਿੱਤੀ? ਆਪਸ਼ਨ ਹੈ ਮੂਰਤੀ ਪੂਜਾ, ਮਿਹਨਤ, ਦਾਨ ਜਾਂ ਫਿਰ ਲੰਗਰ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਏ ਮੂਰਤੀ ਪੂਜਾ। ਗੁਰੂ ਨਾਨਕ ਦੇਵ ਜੀ ਨੇ ਰਸਮਾਂ ਅਤੇ ਮੂਰਤੀ ਪੂਜਾ ਦੀ ਥਾਂ ਨਾਮ ਸਿਮਰਨ ਤੇ ਜ਼ੋਰ ਦਿੱਤਾ। ਅਗਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਦੀ ਸਥਾਪਨਾ ਕਿਹੜੇ ਸਾਲ ਵਿੱਚ ਕੀਤੀ? ਆਪਸ਼ਨ ਨੇ ਪੰਦਰਾਂ ਸੌ, ਪੰਦਰਾਂ ਸੌ ਪੰਦਰਾਂ, ਪੰਦਰਾਂ ਸੌ ਇੱਕੀ ਜਾਂ ਫਿਰ ਪੰਦਰਾਂ ਸੌ ਬਾਈ। ਇਸ ਦਾ ਉੱਤਰ ਆਪਸ਼ਨ ਨੰਬਰ ਡੀ ਪੰਦਰਾਂ ਸੌ ਬਾਈ। ਪੰਦਰਾਂ ਸੌ ਬਾਈ ਵਿੱਚ ਗੁਰੂ ਜੀ ਨੇ ਕਰਤਾਰਪੁਰ ਦੀ ਸਥਾਪਨਾ ਕੀਤੀ, ਜਿੱਥੇ ਇਹਨਾਂ ਨੇ ਆਪਣਾ ਆਖਰੀ ਸਮਾਂ ਬਿਤਾਇਆ। ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਇੱਥੇ ਖਤਮ ਹੁੰਦੀ ਹੈ। ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ ਧੰਨਵਾਦ ਸਾਰਿਆਂ ਦਾ।